ਅਕਾਲੀ ਦਲ ਦੇ ਨਾਲ ਸੰਬੰਧਿਤ, ਕਿਉਂਕਿ ਬਹੁਤ ਵੱਡੀਆਂ ਗੱਲਾਂ ਪਿਛਲੇ ਸਮੇਂ ਦੇ ਵਿੱਚ ਸਾਡੇ ਉੱਤੇ ਹੋਈਆਂ ਔਰ ਬਹੁਤ ਵੱਡੇ ਦਬਾਅ ਸਾਡੇ ਤੇ ਪਾਏ ਗਏ ਕਿ ਸਾਡੀ ਪਾਰਟੀ ਦੇ ਜਿੱਤੇ ਹੋਏ ਮੈਂਬਰ ਸਾਹਿਬਾਨ ਉਹਨਾਂ ਲੋਕਾਂ ਦੇ ਨਾਲ ਹੱਥ ਮਿਲਾ ਲੈਣ ਜਿਨ੍ਹਾਂ ਨੂੰ ਅਸੀਂ ਸੰਗਤਾਂ ਨੇ ਨਕਾਰਿਆ ਔਰ ਸੰਗਤਾਂ ਨੇ ਇੱਥੋਂ ਚੋਰੀਆਂ ਦੇ ਰੂਪ ਦੇ ਵਿੱਚ ਉਹਨਾਂ ਨੂੰ ਇੱਥੋਂ ਬਾਹਰ ਕੱਢਿਆ ਸੀ। ਉਹਨਾਂ ਨਾਲ ਜਦ ਹੱਥ ਮਿਲਾਉਣ ਦੀ ਗੱਲ ਕੀਤੀ, ਸਮੁੱਚੀ ਟੀਮ ਨੇ ਇੱਕ ਪਹਿਰਾ ਦੇ ਕੇ ਉਨੱਤੀ ਦੇ ਉਨੱਤੀ ਮੈਂਬਰ ਸਾਡੇ ਜਿਹੜੇ ਸਾਡੇ ਨਾਲ ਖੜੇ ਸੀ ਸੰਬੰਧਿਤ, ਪਰਸੋਂ ਦੇ ਦਿਨ ਸਭ ਨੇ ਇੱਕੋ ਫੈਸਲਾ ਲਿਆ ਕਿ ਦਿੱਲੀ ਨੂੰ ਆਪਣੀ ਅਗਵਾਈ ਕਰਨ ਵਾਸਤੇ ਇੱਕ ਜਥੇਬੰਦੀ ਦੇਣੀ ਚਾਹੀਦੀ ਹੈ ਔਰ ਜਥੇਬੰਦੀ ਵੀ ਉਹ ਹੋਣੀ ਚਾਹੀਦੀ ਹੈ ਜੋ ਉੱਨੀ ਸੌ ਵੀਹ ਦੇ ਵਿੱਚ ਬਣੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸੋਚ ਸੀ ਉਹਦੇ ਉੱਤੇ ਪਹਿਰਾ ਦੇ ਸਕੇ। ਔਰ ਮੈਨੂੰ ਖੁਸ਼ੀ ਹੈ ਕਿ ਮੇਰੇ ਤੋਂ ਵੱਡੇ, ਮੇਰੇ ਤੋਂ ਸੀਨੀਅਰ, ਕਈ ਕਈ ਸਾਲ ਸਾਡੇ ਤੋਂ ਪਹਿਲਾਂ ਇਲੈਕਸ਼ਨਾਂ ਜਿੱਤੇ ਹੋਏ, ਜਿਹੜੇ ਉੱਨੀ ਸੌ ਪਚਾਨਵੇਂ ਤੋਂ ਲਗਾਤਾਰ ਇਲੈਕਸ਼ਨਾਂ ਜਿੱਤਦੇ ਆ ਰਹੇ ਹੈ, ਚਾਰ ਚਾਰ ਪੰਜ ਪੰਜ ਵਾਰ ਇਲੈਕਸ਼ਨ ਜਿੱਤ ਕੇ ਆਏ ਹੈ ਔਰ ਜਿਹੜਾ ਪਹਿਲੀ ਵਾਰ ਵੀ ਇਲੈਕਸ਼ਨ ਜਿੱਤ ਕੇ ਆਇਆ, ਸਾਰਿਆਂ ਦੀ ਇੱਕੋ ਸੋਚ ਰਹੀ ਹੈ ਕਿ ਦਿੱਲੀ ਦੇ ਵਸੇ, ਦਿੱਲੀ ਦੀ ਸੰਗਤ ਨੇ ਜੋ ਹਮੇਸ਼ਾ ਸਾਨੂੰ ਮਾਣ ਬਖਸ਼ਿਆ, ਸਾਨੂੰ ਉਹਨਾਂ ਦੇ ਵਸੇ ਇਹ ਪਾਰਟੀ ਬਣਾਉਣੀ ਚਾਹੀਦੀ ਹੈ। ਔਰ ਦਿੱਲੀ ਤੋਂ ਬੈਠ ਕੇ ਦਿੱਲੀ ਦੇ ਵਿੱਚ ਭਾਵੇਂ ਦਿੱਲੀ ਦੀ ਸੂਬੇ ਦੀ ਸਰਕਾਰ ਹੋਵੇ, ਕੇਂਦਰ ਦੀ ਸਰਕਾਰ ਹੋਵੇ, ਹਰ ਉਸ ਮੰਗ ਨੂੰ ਲੈ ਕੇ ਜਾਣਾ ਚਾਹੀਦਾ ਕਿ ਹੁਣ ਪੂਰੇ ਜਿਹੜੀ ਦੁਨੀਆ ਦੇ ਵਿੱਚ ਬੈਠੇ ਸਿੱਖਾਂ ਦੀ ਮੰਗ ਹੋਵੇ, ਉਸ ਗੱਲ ਨੂੰ ਬੁਲੰਦ ਕਰਨ ਵਾਸਤੇ ਅੱਜ ਇਸ ਪਾਰਟੀ ਦਾ ਅਸੀਂ ਗਠਨ ਕਰਨ ਜਾ ਰਹੇ ਹਾਂ। ਸੋ ਮੈਂ ਇੱਥੇ ਆਏ ਹੋਏ ਮੈਂ ਸਾਰੇ ਭਰਾਵਾਂ ਦਾ ਜਿੱਥੇ ਸਤਿਕਾਰ ਕਰਦਾ, ਵੀਰਾਂ ਦਾ ਸਤਿਕਾਰ ਕਰਦਾ, ਮੇਰੇ ਹਰ ਜਥੇਬੰਦੀ ਨੂੰ ਜਿੱਥੇ ਅਸੀਂ ਸੱਦਾ ਦਿੱਤਾ ਇੱਥੇ ਪਹੁੰਚਿਆ, ਸਾਡੀਆਂ ਇਸਤਰੀ ਵਿੰਗ ਦੀਆਂ ਬੀਬੀਆਂ ਇੱਥੇ ਪਹੁੰਚੀਆਂ ਵੱਡੀ ਗਿਣਤੀ ਦੇ ਵਿੱਚ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਔਰ ਅੱਜ ਦਿੱਲੀ ਦੀ ਸੰਗਤ ਵਸੇ ਉੱਨੀ ਸੌ ਵੀਹ ਤੋਂ ਸਥਾਪਿਤ ਸ਼੍ਰੋਮਣੀ ਅਕਾਲੀ ਦਲ ਤੇ ਪਹਿਰਾ ਦਿੱਤੇ ਹੋਏ ਅੱਜ ਇਸ ਪਾਰਟੀ ਦਾ ਨਾਮ ਸ਼੍ਰੋਮਣੀ ਅਕਾਲੀ ਦਲ ਦਿੱਲੀ ਸਟੇਟ ਰੱਖਿਆ ਜਾਂਦਾ ਹੈ।